ਸਾਰੇ ਪੈਸੇ ਮੱਚ ਗਏ ਉਸਤਾਦ ਜੀ।
ਉਹ ਗੱਡੀਆਂ ਕਿਹਦੀਆਂ ਨੇ? ਗੱਡੀਆਂ ਪਰਾਂ ਕਰਵਾ ਦਿਓ।
उमेश।
ਕਾਹਦੀ ਦੁਕਾਨ ਹੈ ਤੁਹਾਡੀ?
ਜੂਸ ਦੀ ਦੁਕਾਨ ਹੈ।
ਜੂਸ ਦੀ ਦੁਕਾਨ ਹੈ। ਕੀ ਹੋਇਆ ਸੀ?
मैं तो देखा कि धुआं निकल रहा ਸੀ। ਉਹਦੇ ਬਾਅਦ ਮੇਰੇ ਪਾਸ ਗਾਂ ਸੀ तो मैं गां को एडजस्ट करने लगा। फिर मेरा जी नहीं माना, बोले मैं जाके देखिए, देखा तो आग ज़्यादा लगा हुआ ਸੀ। फिर मैं दो बाल्टी लेके गया पानी का, पानी मारा दो बाल्टी, फिर भाग भाग के 20-25 बाल्टी मारा, फिर थोड़ा कंट्रोल में आया।
ਤੇ ਉਰੇ ਕੋਈ ਬੱਸ ਸਟੈਂਡ ਹੈ, ਉਰੇ ਕੋਈ ਫਾਇਰ ਇੰਸਟਰੂਮੈਂਟ ਲੱਗਿਆ ਹੋਇਆ, ਪਾਣੀ ਦੀ ਬਾਲਟੀ, ਰੇਤਾ ਜਾਂ ਕੋਈ ਅੱਗ ਬੁਝਾਊ ਯੰਤਰ ਹੈਗਾ ਬੱਸ ਸਟੈਂਡ 'ਚ?
साहब, मैं तो परदेसी हूँ, मुझे उतना पता नहीं।
तुमने देखा है कहीं लगा हुआ है कुछ ऐसा?
ऐसे मैं तो नहीं देखा, तो टूटी टूटी देखा बस।
ਅੱਛਾ, ਬਸ ਠੀਕ। ਕਿੱਥੇ ਹੈ?
ਆਪਣੀ ਆ ਨਿਊਜ਼ ਪੇਪਰ ਦੀ ਦੁਕਾਨ ਹੈ, ਬੱਸ ਸਟੈਂਡ ਦੇ ਏਟੀਐਮ ਦੇ ਨਾਲ ਹੀ ਹੈ।
ਕੀ ਹੋਇਆ ਗਾ ਅੱਜ?
ਇਹ ਅੰਦਰ ਦੱਸ ਕੇ ਗਏ ਸੀ, ਇੱਕ ਦੋ ਬੰਦੇ ਦੱਸ ਕੇ ਗਏ ਜਿਵੇਂ ਅੰਦਰ ਏਟੀਐਮ 'ਚ ਅੱਗ ਲੱਗ ਗਈ ਤੇ ਉਸ ਕਰਕੇ ਮੈਂ ਬਾਹਰ ਨਿਕਲ ਕੇ ਦੇਖਿਆ ਤਾਂ ਏਸੀ ਨੂੰ ਅੱਗ ਲੱਗੀ ਸੀ ਪੂਰੀ।
ਅੱਛਾ, ਤੇ ਤੁਹਾਡੀ ਵੀ ਦੁਕਾਨ ਸੀ ਨਾਲ?
ਸਾਡੀ ਦੁਕਾਨ 'ਤੇ ਅਸੀਂ ਸਮਾਨ ਕੱਢਿਆ ਸਾਰਾ ਬਾਹਰ।
ਅੱਛਾ ਜੀ।
ਅਖਬਾਰਾਂ ਦੀ, ਨਿਊਜ਼ ਪੇਪਰ ਦੀ ਤੇ ਬੁੱਕਸ ਵਗੈਰਾ ਨੇ ਅੰਦਰ, ਸਾਰੇ ਬੁੱਕਸ ਨੇ। ਜੇ ਮਾੜੀ ਮੋਟੀ ਇੱਧਰ ਪਹੁੰਚ ਜਾਂਦੀ, ਔਖਾ ਹੋ ਜਾਂਦਾ।
ਅੱਗ ਪਹਿਲੇ ਪੁਲਿਸ ਵਾਲਿਆਂ ਨੇ ਬੁਝਾਈ ਹੈ, ਲੋਕਾਂ ਨੇ?
ਲੋਕਾਂ ਨੇ ਪਾਣੀ ਪਾਇਆ, ਪਾਣੀ ਨਾਲ ਕੋਈ ਫਰਕ ਨਹੀਂ ਪਿਆ।
ਤੁਸੀਂ ਸਮਝਦੇ ਨਹੀਂ ਵੀ ਕੋਈ ਐਡਾ ਬੜਾ ਬੱਸ ਸਟੈਂਡ ਹੈ, ਐਡੀ ਪਬਲਿਕ ਆਉਂਦੀ ਹੈ, ਉਰੇ ਕੋਈ ਫਾਇਰ ਇੰਸਟਰੂਮੈਂਟ ਨਹੀਂ ਲੱਗਿਆ ਹੋਇਆ ਬੁਝਾਉਣ ਲਈ?
ਨਹੀਂ, ਲੱਗਿਆ ਹੀ ਨਹੀਂ, ਨਹੀਂ ਲੱਗਿਆ, ਅੰਦਰ ਵੀ ਨਹੀਂ ਲੱਗਿਆ।
ਲੱਗਿਆ ਹੋਇਆ?
ਅੰਦਰ ਵੀ ਜ਼ਰੂਰੀ ਹੈ ਏਟੀਐਮ 'ਚ।
ਅੱਛਾ ਜੀ।
ਏਟੀਐਮ 'ਚ ਵੀ ਇਹ ਚੀਜ਼ ਜ਼ਰੂਰੀ ਹੈ, ਲਾਏ।
ਇਹ ਲੋਕਲ ਨਾ ਹੁੰਦਾ ਸ਼ਹਿਰ ਨਾ
ਜੇ ਉਹ ਚੀਜ਼ ਹੁੰਦੀ, ਫਰਕ ਪੈ ਜਾਂਦਾ ਉਹ ਚੀਜ਼ ਨਾਲ।
ਨਾ ਤੁਸੀਂ ਸਮਝਦੇ ਨਹੀਂ ਵੀ ਜੇ ਨਾ ਇੱਥੇ ਪਹੁੰਚਦੀਆਂ ਫਾਇਰ ਬ੍ਰਿਗੇਡ ਦੀ ਗੱਡੀਆਂ, ਵੱਡਾ ਹਾਦਸਾ ਹੋ ਸਕਦਾ ਸੀ?
ਕੀ ਸੀ, ਹੋ ਸਕਦਾ ਜੀ, ਪੂਰੀ ਅੱਗ ਤਾਂ ਜੀ ਪੂਰੀ ਦੁਕਾਨ ਤੱਕ ਪਹੁੰਚ ਗਈ ਸੀ। ਜੇ 2 ਮਿੰਟ ਹੋਰ ਲੇਟ ਹੋ ਜਾਂਦੀ, ਇੱਧਰ ਵੀ ਲੱਗ ਜਾਂਦੀ।
ਓਕੇ।
ਕਿੰਨੇ ਕੁ ਲੋਕ ਆਉਂਦੇ ਨੇ, ਪਬਲਿਕ ਕਿੰਨੀ ਕੁ ਆਉਂਦੀ ਹੈ?
ਪਬਲਿਕ ਤਾਂ ਬੱਸ ਸਟੈਂਡ ਹੈ, ਪਬਲਿਕ ਤਾਂ ਆਉਂਦੀ ਜਾਂਦੀ ਰਹਿੰਦੀ ਹੈ।
ਮੇਰਾ ਨਾਮ ਨਿਤਿਸ਼ ਹੈ।
ਨਿਤਿਸ਼ ਜੀ, ਕੀ ਕਹੋਗੇ ਕਿ ਏਟੀਐਮ ਨੂੰ ਹੁਣੀ ਹੁਣੀ ਅੱਗ ਲੱਗੀ ਹੈ, ਯਾਤਰੀ ਉਰੇ ਹਜ਼ਾਰਾਂ ਦੇ ਵਿੱਚ ਖੜੇ ਨੇ, ਤੁਸੀਂ ਸਮਝਦੇ ਨਹੀਂ ਫਾਇਰ ਇੰਸਟਰੂਮੈਂਟ ਦਿਖਦਾ ਤੁਹਾਨੂੰ?
ਦੇਖੋ, ਮੈਂ ਐਕਚੁਅਲੀ ਨਾ ਇੱਕ ਯਾਤਰੀ ਹਾਂ, ਮੈਂ ਬਟਾਲਾ ਤੋਂ ਆਇਆ ਸਪੈਸ਼ਲੀ ਇੱਥੇ SANGRUR ਆਪਣੇ ਕਿਸੇ ਆਪਣੇ ਡੀਲਰ ਨੂੰ ਮਿਲਣ, ਤੇ ਮੈਂ ਦੇਖਿਆ ਵੀ ਇੱਥੇ ਅੱਗ ਲੱਗ ਗਈ ਹੈ ਤੇ ਏਟੀਐਮ ਨੂੰ ਅੱਗ ਲੱਗ ਗਈ ਹੈ ਤੇ ਕੋਈ ਨਾ ਕੋਈ ਫਾਇਰ ਇੰਸਟਰੂਮੈਂਟ ਜ਼ਰੂਰ ਆਪਣਾ ਅਵੇਲੇਬਲ ਹੋਣਾ ਚਾਹੀਦਾ, ਜਿਹਦੇ ਨਾਲ ਮੌਕੇ ਤੇ ਕੋਈ ਵੀ ਯਾਤਰੀ ਉਹਨੂੰ ਯੂਜ਼ ਕਰਕੇ ਤੇ ਅੱਗ ਬੁਝਾ ਸਕੇ। ਅੱਗ ਅਗਰ ਇਹੋ ਜਿਹਾ ਇੰਸਟਰੂਮੈਂਟ ਨਹੀਂ ਹੋਏਗਾ ਤੇ ਲਾਗੇ ਜਾ ਕੇ ਦੁਕਾਨਾਂ ਨੇ, ਜਿਸ ਤਰ੍ਹਾਂ ਆਪਣਾ ਤੁਸੀਂ ਦੇਖ ਰਹੇ ਹੋ ਬੁੱਕ ਸਟੋਰ ਹੈ, ਅਗਰ ਬੁੱਕ ਸਟੋਰ ਨੂੰ ਅੱਗ ਲੱਗ ਜਾਂਦੀ, ਸਾਰੀ ਅੱਗ ਤੇ ਸਾਰੇ ਬੱਸ ਸਟੈਂਡ ਦੇ ਯਾਤਰੀ ਖਰਾਬ ਹੋਣੇ ਸੀਗੇ। ਤੇ ਮੈਂ ਤੇ ਸਰਕਾਰ ਨੂੰ ਇਹੀ ਬੇਨਤੀ ਕਰਾਂਗਾ ਵੀ ਹਰ ਇੱਕ ਬੱਸ ਸਟੈਂਡ ਤੇ, ਹਰ ਇੱਕ ਸਟੇਸ਼ਨ ਦੇ ਉੱਤੇ ਫਾਇਰ ਨੂੰ ਬੁਝਾਉਣ ਵਾਸਤੇ ਇੰਸਟਰੂਮੈਂਟ ਲਗਾਏ ਜਾਣ।
ਤੁਸੀਂ ਜਿੱਥੇ ਪਬਲਿਕ ਡੀਲਿੰਗ ਵੱਧ ਹੈ, ਸਰਕਾਰੀ ਹਸਪੀਟਲ ਨੇ, ਕਿਹੜਾ ਕਿਹੜਾ ਹਾਦਸਾ ਹੋਇਆ ਸੀਗਾ, ਗੁਜਰਾਤ 'ਚ ਹੋਇਆ, ਹੋਰ ਹੋਇਆ, ਵੀ ਕਈ ਜਾਨਾਂ ਜਾ
ਬਹੁਤ ਸਾਰੇ ਹਾਦਸੇ ਹੋ ਜਾਂਦੇ ਆ ਜੀ। ਇਹ ਹਾਦਸਿਆਂ ਨੂੰ ਬਚਾਉਣਾ ਵੀ ਅਸੀਂ ਆ, ਸਾਰਿਆਂ ਸਾਥ ਮਿਲ ਕੇ ਬਚਾਉਣਾ ਹੈ ਤੇ ਪਲੱਸ ਪਬਲਿਕ ਨੂੰ ਇਹ ਤਰੀਕਾ ਵੀ ਦੱਸਿਆ ਜਾਏ ਵੀ ਇੰਸਟਰੂਮੈਂਟ ਯੂਜ਼ ਕਿੱਦਾਂ ਕਰੀਦਾ।
ਨਹੀਂ, ਉਹ ਤਾਂ ਪਾਣੀ ਦੀ ਬਾਲਟੀ ਵੀ ਹੁੰਦੀ ਨੇ, ਰੇਤਾ ਵੀ, ਤੁਸੀਂ ਵੀ ਪ੍ਰਸ਼ਾਸਨ ਦੀ ਨਲਾਇਕੀ ਹੈ।
ਬਿਲਕੁਲ ਬਿਲਕੁਲ, ਪ੍ਰਸ਼ਾਸਨ ਨੂੰ ਰਾਖੀ ਹੈ ਜੀ, ਬਿਲਕੁਲ। ਪ੍ਰਸ਼ਾਸਨ ਨੂੰ ਚਾਹੀਦਾ ਹੈ ਵੀ ਹਰ ਜਗ੍ਹਾ ਰੇਤ ਦੀ ਬਾਲਟੀ, ਪਾਣੀ ਦੀ ਬਾਲਟੀ ਦੇ ਅਵੇਲੇਬਲ ਨਹੀਂ ਹੁੰਦੇ ਕਿਉਂਕਿ ਪਾਣੀ ਸੁੱਕ ਜਾਂਦਾ। ਰੇਤ ਦੀ ਬਾਲਟੀ ਹੋਏ ਜਾਂ ਕਾਰਬਨ ਡਾਈਆਕਸਾਈਡ ਦੇ ਆਉਂਦੇ ਅੱਜ ਕੱਲ੍ਹ ਆਪਣਾ ਅੱਗ ਬੁਝਾਉਣ ਵਾਸਤੇ ਹਰ ਇੱਕ ਹਸਪੀਟਲ 'ਚ ਅਵੇਲੇਬਲ ਹੁੰਦੇ ਆ, ਉਹ ਬੱਸ ਸਟੈਂਡ 'ਤੇ ਅਵੇਲੇਬਲ ਹੋਣੇ ਚਾਹੀਦੇ ਆ ਤੇ ਟਾਈਮ ਟੂ ਟਾਈਮ ਉਹਦੀ ਜਿੱਦਾਂ ਆਪਣਾ ਐਕਸਪਾਇਰੀ ਡੇਟ ਆ ਜਾਂਦੀ, ਉਹਨੂੰ ਚੇਂਜ ਵੀ ਕਰਨਾ ਚਾਹੀਦਾ।
ਕਿੱਥੇ ਅੱਗ ਲੱਗੀ ਆ, ਕੀ ਕੀ ਗੱਲਬਾਤ ਸੀ?
ਇਹ ਸਰ 12:25 ਮਿੰਟ ਤੇ ਅਸੀਂ ਇੱਧਰ ਗਸ਼ਤ ਕਰਦੇ ਫਿਰਦੇ ਸੀ। ਗਸ਼ਤ ਕਰਦੇ ਕਰਦੇ ਇੱਥੇ ਅੱਗ ਲੱਗ ਗਈ। 12:25 ਕੁ ਮਿੰਟ ਦਾ ਟਾਈਮ ਸੀ ਲਗਭਗ। ਏਟੀਐਮ ਅਸੀਂ ਅੱਗ ਦੇਖੀ, ਜਦੋਂ ਅੱਗ ਧੂੰਆਂ ਦੇਖਿਆ, ਅਸੀਂ ਅੰਦਰ ਆ ਕੇ ਦੇਖਿਆ ਤਾਂ ਏਟੀਐਮ ਐਕਸਿਸ ਬੈਂਕ ਦਾ ਸੀ, ਉਹਨੂੰ ਅੱਗ ਲੱਗੀ ਹੋਈ ਤੇ ਅਸੀਂ ਫਾਇਰ ਬ੍ਰਿਗੇਡ ਨੂੰ ਫੋਨ ਕਰਕੇ ਮਿੰਟੋ ਮਿੰਟੇ ਮਤ ਕੇ ਕਾਰਵਾਈ ਕਰਾਈ।
ਇੰਸਪੈਕਟਰ, ਤੁਸੀਂ ਨਹੀਂ ਸਮਝਦੇ ਵੀ ਬੱਸ ਸਟੈਂਡ
ਨਾਲ ਸਾਡੇ ਰਵਿੰਦਰਪਾਲ ਸੀ।
ਇੰਸਪੈਕਟਰ, ਤੁਸੀਂ ਅੱਗ ਬੁਝਾਉਣ ਲੱਗੇ, ਤੁਹਾਡੀ ਪੁਲਿਸ, ਹਾਂਜੀ ਹਾਂ, ਤੁਸੀਂ ਪੁਲਿਸ ਵਾਲੇ ਨੇ ਕੀਤਾ ਗਿਆ, ਪਰ ਤੁਸੀਂ ਦੇਖਦੇ ਨਹੀਂ ਪੂਰੇ ਫਾਇਰ ਇੰਸਟਰੂਮੈਂਟ ਲੱਗਿਆ ਨਹੀਂ ਹੋਇਆ ਕੋਈ ਬੱਸ ਸਟੈਂਡ ਦੇ ਵਿੱਚ?
ਅਸੀਂ ਬਾਲਟੀ ਪਾਈ ਨੇ, ਪਾਣੀ ਫੁੱਲ ਪਾਈ ਨੇ ਸਰ। ਨਹੀਂ ਲੱਗਿਆ ਹੋਇਆ ਸਰ, ਉਹ ਪਿਛਲੇ ਪਾਸੇ ਉੱਧਰ ਲੱਗਿਆ ਹੋਇਆ ਸਰ, ਲੱਗਿਆ ਹੋਇਆ ਸਰ।
ਲੱਗਿਆ, ਪਿਛਲੇ ਪਾਸੇ ਲੱਗਿਆ ਹੋਇਆ।
ਨਹੀਂ, ਫਿਰ ਸਾਰਾ ਕਵਰ ਕਰਨਾ ਹੁੰਦਾ ਨਾ, ਕੋਈ ਸਿਲੰਡਰ ਵੀ ਨਹੀਂ ਦਿਖਾਈ ਦੇ ਰਿਹਾ ਉਰੇ।
ਨਹੀਂ ਚਲੋ ਅਸੀਂ ਫਾਇਰ ਨੂੰ ਜਦੋਂ ਫੋਨ ਕੀਤਾ ਜਾਂ ਫਾਇਰ ਨੇ ਜਦ ਮਿੰਟੋ ਮਿੰਟੀ ਆ ਗਈ।
ਬਹੁਤ ਛੇਤੀ ਲੱਗਿਆ।
ਅਣਗਹਿਲੀ ਮੰਨਦੇ ਹੋ ਕਿ ਬੱਸ ਸਟੈਂਡ ਦੀ ਅਣਗਹਿਲੀ ਤਾਂ ਹੈਗੀ ਹੈ, ਫਾਇਰ ਸਿਸਟਮ
ਨਹੀਂ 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 ਨਹੀਂ, ਫਾਇਰ ਲੱਗਿਆ ਹੋਇਆ ਕਹਿੰਦੇ ਉੱਧਰ ਹੀ ਲੱਗਿਆ, ਮੈਂ ਪਤਾ
ਕੰਮ ਨਹੀਂ ਕੀਤਾ?
ਹਾਂ, ਮੌਕੇ ਤੇ ਨਹੀਂ ਹੈ।
ਨਹੀਂ ਮੌਕੇ ਤੇ ਨਹੀਂ ਉੱਧਰ ਨੂੰ ਹੋਣਾ ਨਾ, ਪਰ ਫਾਇਰ ਬ੍ਰਿਗੇਡ ਨੇ ਮਿੰਟੋ ਮਿੰਟੀ ਆ ਗਏ ਜੀ।
ਇਹ ਵੀ ਪਾਣੀ ਬਾਲਟੀ ਪੱਕੀ।
ਕਿੰਨੇ ਕੁ ਨੁਕਸਾਨ ਦੀ
ਨਹੀਂ, ਲੋਕਾਂ ਦੇ ਕੋਈ ਉਹ ਨਹੀਂ, ਠੀਕ ਨੇ, ਏਟੀਐਮ ਵੀ ਕੋਲ ਆਉਣ ਦੀ ਉਹ।
ਗੱਬੜੀ।